patiala police ਵੱਲੋਂ ਰਿਟਾਇਰਡ SE ਅਤੇ IAS ਅਫਸਰ ਦੇ ਸਹੁਰੇ ਦੇ ਸਨਸਨੀਖੇਜ਼ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਗਿਆ। ਸ਼੍ਰੀ ਮਨਦੀਪ ਸਿੰਘ ਸਿੱਧੂ, ਸੀਨੀਅਰ ਕਪਤਾਨ police patiala ਨੇ ਪ੍ਰੈਸ ਕਾਨਫਰੰਸ ਰਾਹੀਂ ਦੱਸਿਆ ਕਿ patiala police ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਜਦੋਂ ਮਨਜੀਤ ਸਿੰਘ ਬਰਾੜ, ਕਪਤਾਨ police ਇਨਵੈਸਟੀਗੇਸ਼ਨ patiala ਦੀ ਨਿਗਰਾਨੀ ਹੇਠ ਗਠਿਤ ਕੀਤੀ ਗਈ ਸਿੱਟ ਦੇ ਮੈਂਬਰਾਂ ਕ੍ਰਿਸ਼ਨ ਕੁਮਾਰ ਪਾਂਥੇ, ਉਪ ਕਪਤਾਨ police ਸਰਕਲ ਰਾਜਪੁਰਾ, ਇੰਸਪੈਕਟਰ ਦਲਬੀਰ ਸਿੰਘ, ਮੁੱਖ ਅਫਸਰ ਥਾਣਾ ਸਦਰ ਰਾਜਪੁਰਾ ਅਤੇ ਇੰਸਪੈਕਟਰ ਸ਼ਮਿੰਦਰ ਸਿੰਘ, ਇੰਚਾਰਜ CIA patiala ਨੇ ਪਿਛਲੇ ਮਹੀਨੇ ਸਵਰਨ ਸਿੰਘ ਪੁੱਤਰ ਬਚਨ ਸਿੰਘ ਦੇ ਹੋਏ ਅੰਨੇ ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਬੀਤੀ ਸ਼ਾਮ ਦੋਸ਼ੀਆਂ ਜਗਤਾਰ ਸਿੰਘ ਪੁੱਤਰ ਮੇਜਰ ਸਿੰਘ ਵਾਸੀ ਬਡਾਲੀ ਆਲਾ ਸਿੰਘ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨੂੰ ਬਨੂੜ ਟੈਕਸ ਬੈਰੀਅਰ ਤੋਂ ਗ੍ਰਿਫਤਾਰ ਕੀਤਾ ਹੈ। ਸਤਵਿੰਦਰ ਸਿੰਘ ਉਰਫ ਸੱਤਾ ਪਿੰਡ ਪਿਲਖਣੀ ਥਾਣਾ ਸਾਹਾ ਜ਼ਿਲ੍ਹਾ ਅੰਬਾਲਾ ਅਤੇ ਕਾਰਤਿਕ ਚੌਹਾਨ ਉਰਫ ਸਚਿਨ ਨੂੰ ਮੌਕਾ ਵਾਰਦਾਤ ਸਮੇਂ ਵਰਤੀ ਗਈ ਸਵਿਫਟ ਡਿਜ਼ਾਇਰ ਗੱਡੀ ਸਮੇਤ ਦਾਣਾ ਮੰਡੀ ਸਾਹਾ ਤੋਂ ਗ੍ਰਿਫਤਾਰ ਕਰ ਲਿਆ ਗਿਆ। ਮੁਕੱਦਮੇ ਦੇ ਮੁੱਖ ਸਾਜ਼ਿਸ਼ਕਰਤਾ ਜਗਤਾਰ ਸਿੰਘ ਅਤੇ ਉਸਦੇ ਸਾਥੀਆਂ ਨੇ ਪੁੱਛਗਿੱਛ ਦੌਰਾਨ ਮੰਨਿਆ ਕਿ ਸਵਰਨ ਸਿੰਘ ਸਾਲ 2008 ਵਿੱਚ ਜ਼ਮੀਨ ਖਰੀਦਣ ਦੇ ਸਬੰਧ ਵਿੱਚ ਉਸ ਨੂੰ ਮਿਲਿਆ ਸੀ, ਜਿਸ ਨੇ ਸਵਰਨ ਸਿੰਘ ਤੇ ਆਪਣਾ ਭਰੋਸਾ ਬਣਾ ਲਿਆ ਤੇ ਉਸ ਨੂੰ ਨਰਾਇਣਾ ਪਿੰਡ ਵਿਖੇ ਜ਼ਮੀਨ ਖਰੀਦਣ ਲਈ ਰਾਜੀ ਕਰ ਲਿਆ। ਸਵਰਨ ਸਿੰਘ ਨੂੰ 20 ਲੱਖ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਕਰੀਬ 20 ਏਕੜ ਜ਼ਮੀਨ ਦਿਵਾਉਣ ਦੇ ਬਦਲੇ ਮੋਟੀ ਰਕਮ ਹਾਸਲ ਕਰ ਲਈ ਅਤੇ 20 ਏਕੜ ਜ਼ਮੀਨ ਦੀ ਜਾਲੀ ਫਰਦ ਬਣਾ ਕੇ ਸਵਰਨ ਸਿੰਘ ਨੂੰ ਦੇ ਦਿੱਤੀ। ਸਵਰਨ ਸਿੰਘ ਦੇ ਰਿਸ਼ਤੇਦਾਰ ਹਰਬੰਸ ਸਿੰਘ ਨੂੰ ਵੀ ਕਰੀਬ 10-12 ਏਕੜ ਜ਼ਮੀਨ ਦਿਵਾਉਣ ਦੇ ਬਦਲੇ ਮੋਟੀ ਰਕਮ ਹਾਸਲ ਕਰਕੇ ਉਸ ਨੂੰ ਵੀ ਇੱਕ ਜਾਲੀ ਫਰਦ ਬਣਾ ਕੇ ਦੇ ਦਿੱਤੀ। ਸ੍ਰੀ ਸਿੱਧੂ ਨੇ ਅੱਗੇ ਦੱਸਿਆ ਕਿ 2-2.5 ਮਹੀਨੇ ਪਹਿਲਾਂ ਸਵਰਨ ਸਿੰਘ ਨੂੰ ਜਗਤਾਰ ਸਿੰਘ ਤੇ ਸ਼ੱਕ ਹੋਣਾ ਸ਼ੁਰੂ ਹੋ ਗਿਆ ਸੀ ਅਤੇ ਸਵਰਨ ਸਿੰਘ ਨੇ ਨਰਾਇਣਾ ਪਿੰਡ ਦੇ ਪਟਵਾਰੀ ਪਾਸੋਂ ਜ਼ਮੀਨ ਦੀ ਪੁੱਛ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਜਗਤਾਰ ਸਿੰਘ ਨੂੰ ਪਤਾ ਲੱਗਿਆ ਕਿ ਉਸ ਦਾ ਪਰਦਾ ਫਾਸ਼ ਹੋ ਰਿਹਾ ਤਾਂ ਉਸ ਵੱਲੋਂ ਲੱਖਾਂ ਕਰੋੜਾਂ ਦੀ ਮਾਰੀ ਠੱਗੀ ਜਗ ਜ਼ਾਹਰ ਹੋ ਜਾਏਗੀ, ਤਾਂ ਉਸਨੇ ਸਵਰਨ ਦਾ ਕਤਲ ਕਰਨ ਦਾ ਮਨ ਬਣਾ ਲਿਆ ਅਤੇ ਆਪਣੇ ਦੂਰ ਦੇ ਰਿਸ਼ਤੇਦਾਰ ਸਤਵਿੰਦਰ ਸਿੰਘ ਉਰਫ ਸੱਤਾ ਵਾਸੀ ਪਿੰਡ ਪਿਲਖਣੀ ਅੰਬਾਲਾ ਰਾਹੀਂ ਕਾਰਤਿਕ ਚੌਹਾਨ ਵਾਸੀ ਬੀਟਾ ਤੇ ਚਰਨ ਸਿੰਘ ਉਰਫ ਚੀਨੂ ਵਾਸੀ ਦੁਖੇੜੀ ਜ਼ਿਲ੍ਹਾ ਅੰਬਾਲਾ ਦਾ ਇੰਤਜ਼ਾਮ ਕੀਤਾ। ਫਿਰ ਇਸ ਤੇ ਇਹਨਾਂ ਤਿੰਨਾਂ ਨੂੰ 15-15 ਲੱਖ ਰੁਪਏ ਫਿਰੌਤੀ ਦੇਣ ਦਾ ਵਾਅਦਾ ਕੀਤਾ ਅਤੇ ਨਾਲ ਹੀ ਇਹਨਾਂ ਨੂੰ ਆਪਣੀ ਕਾਰਾਂ ਦੇ ਸੇਲ ਪਰਚੇਜ਼ ਦੇ ਕੰਮ ਵਿੱਚ ਬਿਨਾਂ ਪੈਸੇ ਤੋਂ ਹਿੱਸੇਦਾਰ ਰੱਖ ਲਿਆ ਅਤੇ ਹਰੇਕ ਕਾਰ ਦੇ ਸੌਦੇ ਸਮੇਂ 1-1 ਲੱਖ ਰੁਪਏ ਦੇਣ ਦਾ ਵਾਅਦਾ ਕੀਤਾ। ਐਡਵਾਂਸ ਦੇ ਤੌਰ ਤੇ ਤਿੰਨਾਂ ਨੂੰ 3 ਲੱਖ ਰੁਪਏ ਅਤੇ ਇੱਕ ਸਵਿਫਟ ਡਿਜ਼ਾਇਰ ਗੱਡੀ ਦੇ ਦਿੱਤੀ। ਬਾਕੀ ਬਚਦੀ ਰਕਮ ਕਰੀਬ 36 ਲੱਖ ਰੁਪਏ ਸਵਰਨ ਸਿੰਘ ਦਾ ਕਤਲ ਕਰਨ ਤੋਂ ਬਾਅਦ ਜਗਤਾਰ ਸਿੰਘ ਨੇ ਦੇਣੇ ਕਰ ਲਏ। ਜਗਤਾਰ ਸਿੰਘ ਪਿਛਲੇ ਕਰੀਬ 10 ਸਾਲਾਂ ਤੋਂ ਸਵਰਨ ਸਿੰਘ ਨਾਲ ਕਾਫੀ ਘੁਲ ਮਿਲ ਗਿਆ ਸੀ ਤੇ ਸਵਰਨ ਸਿੰਘ ਨੂੰ ਕਈ ਧਾਰਮਿਕ ਥਾਵਾਂ ਤੇ ਵੀ ਲੈ ਕੇ ਜਾਂਦਾ ਸੀ ਅਤੇ ਉਸ ਨੂੰ ਇਸ ਗੱਲ ਦਾ ਵੀ ਪਤਾ ਸੀ ਕਿ ਸਵਰਨ ਸਿੰਘ ਹਰ ਮਹੀਨੇ 10ਵੀਂ ਨੂੰ ਆਪਣੇ ਜੱਦੀ ਪਿੰਡ ਉਕਸੀ ਸੈਣੀਆਂ ਵਿਖੇ ਬਣੀਆਂ ਸ਼ਹੀਦਾਂ ਦੀਆਂ ਸਮਾਧਾਂ ਤੇ ਮੱਥਾ ਟੇਕਣ ਲਈ ਜਾਂਦਾ ਹੈ। police ਨੇ ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਮੁੱਖ ਸਾਜ਼ਿਸ਼ਕਾਰ ਕੰਟਰੈਕਟ ਕਿਲਰਾਂ ਸਮੇਤ ਗ੍ਰਿਫਤਾਰ ਕਰ ਲਿਆ। ਤੁਹਾਨੂੰ ਦੱਸ ਦਈਏ ਕਿ ਕਰੀਬ 5 ਮਹੀਨਿਆਂ ਵਿੱਚ patiala police ਨੇ 15ਵੇਂ ਅੰਨੇ ਕਤਲ ਦਾ ਮਾਮਲੇ ਨੂੰ ਸੁਲਝਾ ਲਿਆ।
18 ਨਵੰਬਰ ਨੂੰ ਇੱਕ ਬੜਾ ਸੈਂਸੇਸ਼ਨਲ ਕ੍ਰਾਈਮ ਹੋਇਆ ਸੀ ਉਹ ਸਦਰ ਰਾਜਪੁਰੇ ਵਿਖੇ, ਉਸਕੀ ਪਿੰਡ ਦੇ ਵਿੱਚ ਸਵਰਨ ਸਿੰਘ ਨਾਂ ਦੇ ਐਸਸੀ ਰਿਟਾਇਰਡ, ਜੋ ਕਿ patiala ਵਿਖੇ ਪਹਿਲਾਂ ਰਹੇ ਡਿਪਟੀ ਕਮਿਸ਼ਨਰ ਸ਼੍ਰੀ ਵਰਨ ਰੂਜ਼ਮ ਹੋਣਾ ਦੇ ਸਹੁਰਾ ਸਾਹਿਬ ਸੀ, ਤੇ ਉਹਨਾਂ ਦਾ ਕਤਲ ਹੋਇਆ ਸੀ। ਉਹ ਕਤਲ ਕਿਉਂਕਿ ਅੰਨਾ ਕਤਲ ਸੀ ਤੇ ਅਸੀਂ ਇੱਕ ਸਪੈਸ਼ਲ ਜਿਹੜੀ ਇਨਵੈਸਟੀਗੇਸ਼ਨ ਟੀਮ ਗਠਨ ਕੀਤਾ ਸੀ, ਜਿਹਦੇ ਵਿੱਚ SPD, DSP Rajpura, SHO ਸਦਰ ਰਾਜਪੁਰਾ ਤੇ CIA Patiala. ਅਸੀਂ ਇਸ ਗੱਲ ਨੂੰ ਬੜੇ ਸੁਚੱਜੇ ਢੰਗ ਨਾਲ ਇਨਵੈਸਟੀਗੇਸ਼ਨ ਕਰਦਿਆਂ ਹੋਇਆਂ, ਜਿਵੇਂ ਕਿ 14 ਪਹਿਲਾਂ ਬਲਾਈਂਡ ਮਰਡਰ ਅਸੀਂ patiala ਜ਼ਿਲ੍ਹੇ ਵਿੱਚ ਪਿਛਲੇ 5 ਮਹੀਨਿਆਂ 'ਚ ਟਰੇਸ ਕੀਤੇ ਆ, 15ਵਾਂ ਇਹ ਕੇਸ ਉਹਨੂੰ ਅਸੀਂ ਟਰੇਸ ਕਰਨ ਦੇ ਵਿੱਚ ਕਾਮਯਾਬ ਹੋਏ ਆ। ਅਸਲ ਦੇ ਵਿੱਚ ਇਹ ਪਾਇਆ ਗਿਆ, ਜਿਹੜਾ ਕਿ ਤਫਤੀਸ਼ ਦੌਰਾਨ ਇਹ ਪਾਇਆ ਗਿਆ ਕਿ ਇਹ ਕਤਲ ਸਵਰਨ ਸਿੰਘ ਦੇ ਸਭ ਤੋਂ ਕਲੋਜ਼ ਕੌਨਫੀਡੈਂਟ ਜਿਹੜਾ ਜਗਤਾਰ ਸਿੰਘ, ਉਹ ਪ੍ਰਾਪਰਟੀ ਡੀਲਰ ਹੈ, ਉਹਨੇ ਇਹ ਕਤਲ ਕੀਤਾ ਕਰਵਾਇਆ। ਇਹ ਕਤਲ ਦਾ ਕਾਰਨ ਜਿਹੜਾ ਇਹ ਸੀਗਾ ਕਿਉਂਕਿ ਸਵਰਨ ਸਿੰਘ ਹੁਣਾਂ ਨੇ ਆਪਦੀ ਜ਼ਮੀਨ ਵੇਚੀ ਸੀ ਤੇ ਜਿਹੜੇ ਉਹਦੇ ਪੈਸੇ ਮਿਲੇ ਸੀ ਉਹ ਜਗਤਾਰ ਸਿੰਘ ਨੂੰ ਦੇਤੇ ਸੀ ਤੇ ਜਗਤਾਰ ਸਿੰਘ ਨੂੰ ਕਿਹਾ ਸੀ ਇਹ ਮੇਰੀ ਜਗ੍ਹਾ ਦੇ ਵਿੱਚ ਇਨਵੈਸਟ ਕਰ ਦੇ। ਉਹ ਪੈਸੇ ਇਨਵੈਸਟ ਕਰਨ ਦੀ ਉਹਨੇ ਕਰਕੇ ਉਹਨੇ ਲੈਣੀ ਸੀ 20 ਏਕੜ ਜ਼ਮੀਨ ਲੈਣੀ ਸੀ, 10 ਏਕੜ ਜ਼ਮੀਨ ਲੈ ਲਈ ਤੇ 10 ਏਕੜ ਦੇ ਜਾਲੀ ਕਾਗਜ਼ਾਤ ਜਿਹੜੇ ਬਣਾ ਕੇ, ਫਰਦ ਬਣਾ ਕੇ, ਜਮ੍ਹਾਂਬੰਦੀ ਬਣਾ ਕੇ ਉਹਨੂੰ ਇਹਨੇ ਸਵਰਨ ਸਿੰਘ ਨੂੰ ਦਿਖਾਤੀ ਵੀ ਅਸੀਂ ਜ਼ਮੀਨ ਖਰੀਦ ਲਈ। ਇਵੇਂ ਹੀ ਇਹਨਾਂ ਦੇ ਭਣੋਈਆ, ਜੋ ਕਿ ਜਿਹੜਾ ਹਰਬੰਸ ਸਿੰਘ ਦਰੋਣਾਚਾਰੀ ਅਵਾਰਡੀ ਹੈ, ਨੈਸ਼ਨਲ ਕੋਚ ਹੈ ਆਪਣੇ ਐਥਲੈਟਿਕਸ ਦੇ ਇੰਡੀਆ ਦੇ, ਉਹਨਾਂ ਨੂੰ ਵੀ 1.5 ਕਰੋੜ ਰੁਪਇਆ ਲੈ ਕੇ, ਇਹਦੇ ਸਵਰਨ ਸਿੰਘ ਦੇ ਰਿਸ਼ਤੇਦਾਰ ਸੀ, ਉਹਨਾਂ ਨੂੰ ਵੀ 10 ਏਕੜ ਦੇ ਜਾਲੀ ਕਾਗਜ਼ ਬਣਾ ਕੇ ਦਿਖਾਤੇ ਆ ਜ਼ਮੀਨ ਆ ਤੇ ਠੇਕਾ ਦੇਣਾ ਸ਼ੁਰੂ ਕਰਤਾ, ਜਿਹਦੇ ਕਰਕੇ ਉਹਨੂੰ ਸ਼ੱਕ ਨਹੀਂ ਪਿਆ। ਉਹਨੇ ਕਿਹਾ ਕਾਗਜ਼ ਮੇਰੇ ਕੋਲੇ ਪਏ ਆ, ਆਪਾਂ ਇਹਨੂੰ ਵੀ ਹੋਰ ਕਿਤੇ ਲੋੜ ਪਿਆ ਵੇਚ ਦਾਂਗੇ। ਜਦੋਂ ਥੋੜ੍ਹੇ ਕੁਝ ਸਮੇਂ ਤੋਂ 3-4 ਮਹੀਨਿਆਂ ਤੋਂ ਸਵਰਨ ਸਿੰਘ ਨੇ ਇਹ ਕਹਿਣਾ ਸ਼ੁਰੂ ਕੀਤਾ ਵੀ ਮੈਨੂੰ ਕਾਗਜ਼ ਦੇ ਦੇ ਤਾਂ ਕਿ ਅਸੀਂ ਹੋਰ ਕਿਤੇ ਇਹਨੂੰ ਵੇਚ ਕੇ ਉਹ ਕਰ ਲਈਏ। ਇਹਨੂੰ ਹੁਣ ਫਿਰ ਸ਼ੱਕ ਹੋ ਗਿਆ ਵੀ ਹੁਣ ਕਾਗਜ਼ ਦੀ ਪੜਤਾਲ ਸਵਰਨ ਸਿੰਘ ਨੇ ਪਟਵਾਰੀਆਂ ਨਾਲ ਤਾਲਮੇਲ ਕਰਨਾ ਸ਼ੁਰੂ ਕੀਤਾ ਵੀ ਇਹਦੀਆਂ ਨਕਲ ਫਰਦਾਂ ਮੈਨੂੰ ਦਿਓ ਤਾਂ ਕਿ ਅੱਗੇ ਵੇਚਣਾ। ਇਹਨੂੰ ਸ਼ੱਕ ਪੈਦਾ ਹੋ ਗਿਆ ਵੀ ਹੁਣ ਇਹਨੂੰ ਇਹ ਮੇਰਾ ਪਰਦਾ ਫਾਸ਼ ਹੋ ਜਾਊਗਾ। ਇਹਨੇ ਆਪਦੇ ਰਿਸ਼ਤੇਦਾਰੀ ਚੋਂ ਸੱਤਾ ਨਾਂ ਦਾ ਸਾਹਿਬ ਹੈ ਤੇ ਉਹਦੇ ਨਾਲ ਤਾਲਮੇਲ ਕਰਕੇ ਕਾਰਤਿਕ, ਸੱਤਾ ਤੇ ਚੀਨੂ ਤਿੰਨ ਜਿਹੜੇ ਆ ਉੱਥੋਂ ਦੇ, ਉਹਨਾਂ ਨਾਲ ਤਾਲਮੇਲ ਕੀਤਾ। ਉਹਨਾਂ ਨੂੰ 1-1 ਲੱਖ ਰੁਪਇਆ ਪਹਿਲਾਂ ਤੇ ਪਲੱਸ ਇੱਕ ਸਵਿਫਟ ਡਿਜ਼ਾਇਰ ਕਾਰ ਜਿਹਦੇ 'ਚ ਕ੍ਰਾਈਮ ਹੋਇਆ, ਉਹ ਕਾਰ ਦੇਤੀ। ਉਸ ਤੋਂ ਬਾਅਦ ਉਹਨਾਂ ਨੇ ਜਿਸ ਦਿਨ ਕਤਲ ਹੋਇਆ, ਕਤਲ ਦੇ ਬਤੌਰ ਸਬੂਤ ਜਿਹੜਾ ਇਹਨਾਂ ਨੇ ਜਿਹੜੇ ਸੱਤੇ ਹੋਣਾ ਨੇ ਉਹਦੀ ਕਾਰ ਦੀ ਚਾਬੀ ਜਿਹਦੇ ਵਿੱਚ ਸਵਰਨ ਸਿੰਘ ਦਾ ਨਾਂ ਦਾ ਛੱਲਾ, ਨੈਕਸਟ ਡੇ ਜਾ ਕੇ ਚੰਡੀਗੜ੍ਹ ਉਹਨੂੰ ਦਿੱਤੀ ਜਗਤਾਰ ਨੂੰ ਵੀ ਅਸੀਂ ਇਹਦਾ ਕਤਲ ਕਰ ਲਿਆ, ਆ ਚਾਬੀ ਦੇਖੋ ਉਹਦੇ ਕੋਲ ਹੈ। ਉਸ ਤੋਂ ਬਾਅਦ ਇਹਨਾਂ ਨੇ 15 ਲੱਖ ਰੁਪਇਆ ਹੋਰ ਦੇਣਾ ਸੀ। ਸਾਡੀ ਬੜੀ ਸੁਚੱਜੇ ਢੰਗ ਨਾਲ ਇਹਦੀ ਤਫਤੀਸ਼ ਕੀਤੀ ਹੈ ਤੇ ਅਸੀਂ ਇਸ ਕਤਲ ਨੂੰ ਵੀ ਫੜਨ 'ਚ ਕਾਮਯਾਬ ਹੋਏ।
ਸਰ, ਕੀ ਵਹੀਕਲ ਜਿਹੜੇ ਹੈਗੇ ਪਿੱਛੇ ਖੜੇ, ਕਿੰਨੇ ਵਹੀਕਲ ਹੈਗੇ ਸਰ? ਉਹਦੇ ਵਿੱਚ ਕੀ ਕੀ ਹੈਗਾ ਸਰ ਜਿਹੜੇ ਬਰਾਮਦ?
ਇਹਦੇ ਕੁੱਲ ਰਲਾ ਕੇ 10 ਵਹੀਕਲ ਹੈ ਜਿਹੜੇ ਜਗਤਾਰ ਇੱਕ ਜਿਹੜਾ ਦੇਖਿਆ ਜਾਵੇ ਮੁੱਢਲੇ ਤੌਰ ਤੇ 1.5 ਕਿੱਲਾ ਜ਼ਮੀਨ ਦਾ ਮਾਲਕ ਸੀ ਤੇ ਉਸ ਤੋਂ ਬਾਅਦ ਬਹੁਤ ਸਾਰੇ ਪੈਸੇ 4 ਕਰੋੜ ਤੇ 1.5 ਕਰੋੜ 5.5 ਕਰੋੜ ਤਾਂ ਇਸ ਪਰਿਵਾਰ ਦਾ ਹੀ ਲਾ ਲਓ, ਤੇ ਇਹਨੇ ਵਿੱਚੋਂ ਇਹ ਕਰਕੇ ਇਹਦੇ ਕੋਲੇ ਮੋਹਾਲੀ ਫਲੈਟ ਹੈਗੇ ਆ, ਮਰਸਡੀ ਇਹਦੇ 73 ਲੱਖ ਦੀ ਲਈ ਆ, 23-24 ਲੱਖ ਦਾ ਟਰੈਕਟਰ ਲਿਆ, ਉਸ ਤੋਂ ਬਾਅਦ ਮਾਈਕਰਾ ਕਾਰ ਹੈਗੀ ਹੈ, ਸਪੋਰਟਸ ਕਾਰ ਹੈਗੀ ਹੈ, ਹਾਰਲੇ ਡੇਵਿਡਸਨ ਮੋਟਰਸਾਈਕਲ ਹੈਗਾ। ਇਸ ਢੰਗ ਦੀ ਇਹਨੇ ਲਗਜ਼ਰੀ ਲਾਈਫ ਜਿਉਂਦਾ ਸੀ। ਐਕਚੁਅਲੀ ਸਵਰਨ ਸਿੰਘ ਹੁਣਾਂ ਦੇ ਪੈਸਿਆਂ ਨੂੰ ਹੀ ਅੱਗੇ ਆਪਦੇ ਨਾਂ ਤੇ ਜ਼ਮੀਨ ਖਰੀਦ ਕੇ ਉਹਨੂੰ ਮਨੀ ਸਰਕੂਲੇਸ਼ਨ 'ਚ ਕਰਤਾ। ਇਹਨਾਂ ਨੂੰ ਸਿਰਫ ਠੇਕਾ ਦੇ ਰਿਹਾ ਸੀ ਤੇ ਜਾਲੀ ਕਾਗਜ਼ ਫਰਦਾਂ ਬਣਾ ਕੇ ਦਿੱਤੀਆਂ ਸੀ, ਤੇ ਉਹਨਾਂ ਨੂੰ ਵਿਸ਼ਵਾਸ ਸੀ ਵੀ ਆਪਾਂ ਹੋਰ ਕਿਤੇ ਚੰਗਾ ਸੌਦਾ ਹੋਇਆ ਤੁਹਾਡੀ ਉਹਦੇ 'ਚ ਹਿੱਸੇਦਾਰੀ ਰੱਖਾਂਗੇ। ਇਹਨਾਂ ਨੂੰ ਇਵੇਂ ਵਿਸ਼ਵਾਸ 'ਚ ਲਿਆ ਹੋਇਆ।
ਸਰ, ਹੁਣ ਤੱਕ ਕਿੰਨੇ ਕੇਸ ਟਰੇਸ ਕੀਤੇ ਜਾ ਚੁੱਕੇ patiala police ਦੁਆਰਾ ਇਸ ਤਰ੍ਹਾਂ ਦੇ?
ਤੇ ਸਰ, ਕਿਹੜੇ ਹਥਿਆਰ?
ਜਿਹੜੀ patiala police ਦਾ ਇਹ ਕਹਿ ਸਕਦੇ ਹਾਂ ਵੀ ਪਿਛਲੇ 5 ਮਹੀਨਿਆਂ ਦੇ ਵਿੱਚ ਇਹ ਸਾਡਾ 15ਵਾਂ ਬਲਾਈਂਡ ਮਰਡਰ ਕੇਸ ਹੈ ਜਿਹੜਾ ਅਸੀਂ ਟਰੇਸ ਕਰਨ 'ਚ ਕਾਮਯਾਬ ਹੋਏ ਹਾਂ, ਤੇ ਇਹ ਸਾਰਾ ਕ੍ਰੈਡਿਟ ਹੈ ਜਿਹੜਾ ਟੀਮ patiala ਨੂੰ ਜਾਂਦਾ, ਜੋ ਆਫਸਰ ਨੇ ਮਿਹਨਤ ਕੀਤੀ ਹੈ ਉਹਦੇ ਤੇ ਜਾਂਦਾ। ਤੇ ਅਸੀਂ ਇਸ ਗੱਲ ਲਈ ਜਦੋਂ ਕ੍ਰਾਈਮ ਹੋ ਗਿਆ, ਅਸੀਂ ਜੀ ਜਾਨ ਲਾਤਾ ਇਸ ਕੇਸ ਨੂੰ ਟਰੇਸ ਕਰਨ ਤੇ, ਤੇ ਸਾਨੂੰ ਕਾਮਯਾਬੀ ਵੀ ਮਿਲੀ ਹੈ। Thank you so much.
Patiala ਤੋਂ ਕਮਲ ਦੂਆ ਦੀ report, ATV news. Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਵੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।